ਸ਼ਾਲ ਦੇ ਪੱਲਿਆਂ ਦੇ ਉੱਤੇ ਇਦਾਂ ਪ੍ਰਿੰਟ ਆ, ਬਹੁਤ ਪਿਆਰਾ ਜਿਹਾ। ਇਦਾਂ ਫੋਰ ਸਾਈਡ ਟਸਲਸ ਬਹੁਤ ਸੋਹਣੇ ਲੱਗੇ ਹੋਏ ਇਹਨਾਂ ਨੂੰ ਤੇ ਇਦਾਂ ਦੀ ਕੁਝ ਲੁੱਕ ਕ੍ਰੀਏਟ ਕਰੇਗਾ ਸੂਟ ਇਹ ਬਣਨ ਤੋਂ ਬਾਅਦ, ਬਹੁਤ ਪਿਆਰਾ ਸੂਟ। ਠੀਕ ਹੈ ਜੀ, ਦੋ ਹਜ਼ਾਰ ਪ੍ਰਾਈਸ ਹੈ ਸੂਟ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਇਹਨਾਂ ਦਾ ਥੋੜਾ ਜਿਹਾ weight ਹੁੰਦਾ, ਇਹਨਾਂ ਦੀ ਮਤਲਬ ਅੱਸੀ ਤੋਂ ਸੌ ਰੁਪਏ ਤੱਕ ਸ਼ਿਪਿੰਗ ਹੋਏਗੀ ਜੀ। ਇਹਨਾਂ ਦਾ weight weight ਦੇ ਅਕੋਰਡਿੰਗ ਹੀ ਹਮੇਸ਼ਾ ਸ਼ਿਪਿੰਗ ਹੁੰਦੀ ਆ। ਕਲਰ ਆਪਸ਼ਨ ਦੇਖ ਲਓ ਤੇ ਡਿਜ਼ਾਈਨਿੰਗ ਤਾਂ ਸੇਮ ਹੀ ਰਹੇਗੀ ਤਕਰੀਬਨ, ਅੱਜ ਦੇ ਸਾਰੇ ਸੂਟਾਂ ਦਾ ਪ੍ਰਿੰਟ ਸੇਮ ਰਹੂਗਾ ਜੀ। ਕਲਰ ਬਹੁਤ ਸੋਹਣੇ ਸੋਹਣੇ ਆ। ਕੱਲ ਪਰਸੋਂ ਮੈਂ ਬਾਰਾਂ ਸੌ ਦੇ ਵੀ ਪਾਏ ਸੀਗੇ ਕੁੱਲੂ ਪੱਟੀ ਵਾਲੇ ਸੂਟ, ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਥੋੜੇ ਜਿਹਾ ਉਸ ਤੋਂ ਸਟੱਫ ਬਹੁਤ ਜ਼ਿਆਦਾ ਫਾਈਨ ਆ ਤੇ ਡਿਜ਼ਾਈਨ ਵੀ ਬਹੁਤ ਪਿਆਰੇ ਪਿਆਰੇ ਆ। ਇਹ ਸੇਮ ਹੀ ਆ ਜਾਏਗਾ, ਬਸ ਹਲਕਾ ਫੁਲਕਾ ਜਿਹਾ ਇਹਨਾਂ ਦੇ ਘੇਰਿਆਂ ਦਾ ਫਰਕ ਰਹੂਗਾ ਜੀ। ਇਹ ਰਹੇਗਾ ਦਾ ਘੇਰਾ, ਇਹ ਤਾਂ ਵੈਸੇ ਸੇਮ ਹੀ ਆ ਜਿਹੜਾ ਦਿਖਾਇਆ, ਠੀਕ ਹੈ।
ਇਹ ਪੰਜ ਪੰਜ ਮੀਟਰ ਦੇ ਆਲ ਓਵਰ ਸੂਟ ਨੇ ਜੀ ਸਾਰੇ। ਤੇ ਡਿਜ਼ਾਈਨ ਦੇਖੋ, ਪ੍ਰਿੰਟ ਬਹੁਤ, ਸੌਰੀ, ਇਹਦਾ ਜਿਹੜਾ ਸਟੱਫ ਆ ਬਹੁਤ ਜ਼ਿਆਦਾ ਫਾਈਨ ਆ, ਠੀਕ ਹੈ। ਫਰੰਟ ਨੂੰ ਲੇਸਿਸ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੈ। ਤੁਹਾਨੂੰ ਇਹਦੀ ਬਾਜੂ ਤੇ ਵੀ ਇਦਾਂ ਪੱਟੀ ਮਿਲ ਜਾਏਗੀ। ਇਹ ਪੰਜ ਮੀਟਰ ਦਾ ਸੂਟ ਆ ਜੀ। ਪ੍ਰਿੰਟ ਇਹਦਾ ਸੈਲਫ ਪ੍ਰਿੰਟ ਆ ਜਿਹੜਾ, ਉਹ ਬਹੁਤ ਸੋਹਣਾ ਹੈ। ਇਹਦੇ ਨਾਲ ਜਿਹੜਾ ਸ਼ਾਲ ਦਾ ਰਹੂਗਾ ਜੀ ਡਿਜ਼ਾਈਨ, ਉਹ ਕੁਛ ਏਦਾਂ। ਅੰਦਰੋਂ ਬਿਲਕੁਲ ਗਰਮ ਹੈ ਇਹ ਇਹ ਗਰਮ ਹੈ ਜੀ ਅੰਦਰ ਤੋਂ ਬਿਲਕੁਲ ਸਾਰੇ। ਕੋਈ ਦੇਖੋ ਇਹਦਾ ਧਾਗਾ ਨਹੀਂ ਨਿਕਲਿਆ ਹੋਇਆ ਫਸੇਗਾ ਜਾਂ ਕਿੱਦਾਂ। ਬਹੁਤ ਸੋਹਣਾ ਸਟੱਫ ਆ ਗਰਮ ਦੇ ਵਿੱਚ। ਦੇਖੋ ਜੀ ਸੂਟ ਪੰਜ ਪੰਜ ਮੀਟਰ ਦਾ ਸਟੱਫ ਆ, ਪਲੱਸ ਸ਼ਾਲ ਰਹੂਗਾ ਜੀ ਲੰਮਾ ਚੌੜਾ ਢਾਈ ਮੀਟਰ ਦਾ, ਸੇਮ ਹੀ ਜਿਹੜੇ ਜਿੱਦਾਂ ਦਾ ਸੂਟ ਦਾ ਸਟੱਫ ਆ। ਅਗਰ ਤੁਸੀਂ ਇਦਾਂ ਦੇ ਸ਼ਾਲ ਨਹੀਂ ਲਾਈਕ ਕਰਦੇ ਹੈਗੇ, ਕਈ ਕਹਿ ਦਿੰਦੇ ਹੈਵੀ, ਅਸੀਂ ਤਾਂ ਦੁਪੱਟੇ ਹੀ ਲੈਂਦੇ ਆ, ਹਰ ਇੱਕ ਦਾ ਮਤਲਬ ਸਰਦੀ ਦੇ ਵਿੱਚ ਆਪਣੀ ਆਪਣੀ ਬਾਡੀ ਦੇ ਅਕੋਰਡਿੰਗ ਹੁੰਦਾ, ਤਾਂ ਤੁਸੀਂ ਇਹਨਾਂ ਦੇ ਸ਼ਰਟ ਵੀ ਬਣਾ ਸਕਦੇ ਹੋ ਜਿਹੜੇ ਸ਼ਾਲ ਨੇ। ਕੋਈ ਘਰ 'ਚ ਬੱਚਾ ਜਾਂ ਫਿਰ ਤੁਸੀਂ ਹੋ, ਜਿੱਦਾਂ ਵੀ ਜਿਹੜੇ ਵੀ ਇਹਨਾਂ ਦੀ ਲੈਂਥ ਈਜ਼ੀਲੀ ਮਤਲਬ ਉਨਤਾਲੀ ਚਾਲੀ ਤੱਕ ਤਿਆਰ ਹੋ ਜਾਣਗੇ ਇਹ, ਠੀਕ ਹੈ। ਇਹਨਾਂ ਦੇ ਤੁਸੀਂ ਸ਼ਰਟ ਪੀਸ ਵੀ ਬਣਾ ਸਕਦੇ ਹੋ, ਨਾਲ ਪਲੇਨ ਸਲਵਾਰਾਂ ਲੈ ਲਓ, ਸ਼ਾਲ ਦੁਪੱਟੇ ਤੁਹਾਡੇ ਕੋਲ ਹੁੰਦੇ ਹੀ ਆ, ਜੇ ਕੋਈ ਨਹੀਂ ਵੀ ਸੂਟ ਨੂੰ ਪ੍ਰੋਪਰ ਲੈਣਾ ਚਾਹੁੰਦਾ। ਮਲਟੀ ਜਿਹੇ ਸ਼ੇਡ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ। ਸਾਰੇ ਹੀ ਸੂਟ ਮਲਟੀ ਜਿਹੀ ਲੁੱਕ ਕ੍ਰੀਏਟ ਕਰਦੇ ਆ, ਬਹੁਤ ਸੋਹਣੇ ਲੱਗਦੇ ਨੇ ਜੀ, ਬਹੁਤ ਪਿਆਰੇ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਦੋ ਹਜ਼ਾਰ ਆ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਦੋ ਹਜ਼ਾਰ ਦਾ ਸੂਟ ਆ ਜੀ। ਸ਼ਿਪਿੰਗ ਇਹਨਾਂ ਦੀ ਅਲੱਗ ਤੋਂ ਰਹੇਗੀ। ਬਾਰਡਰ ਬਹੁਤ ਸੋਹਣਾ ਹੈ ਸੂਟ ਦਾ ਵੀ। ਇਹ ਹੈਗਾ ਜੀ ਨੈਕਸਟ ਘੇਰਾ। ਗਲੇ ਤੇ ਪੱਟੀ ਤਾਂ ਸਭ ਦੇ ਸੇਮ ਹੀ ਰਹੂਗੀ, ਬਸ ਮੈਂ ਤੁਹਾਨੂੰ ਘੇਰੇ ਘੇਰੇ ਦਿਖਾ ਦਿੰਦੀ ਆ। ਕਲਰ ਵੀ ਸੋਹਣੇ ਸੋਹਣੇ ਜਿਹੇ ਸਾਰੇ, ਠੀਕ ਹੈ।
ਇਹਦੇ ਨਾਲ ਦਾ ਇੱਕ ਸੇਮ ਸੂਟ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਉੱਦਾਂ ਹੀ ਸ਼ਾਲ ਰਹੂਗਾ ਜੀ ਇਹਦਾ ਵੀ। ਸੂਟ ਇਹ ਵੀ ਸੋਹਣੇ ਆ, ਕਾਫੀ ਜ਼ਿਆਦਾ ਗਰਮ ਸੂਟ ਨੇ, ਮਤਲਬ ਇੱਕ ਵਾਰੀ ਸਵਾ ਕੇ ਪੰਜ ਛੇ ਸਾਲ ਦਾ ਪੂਰਾ ਤੁਸੀਂ, ਵੈਸੇ ਤਾਂ ਜ਼ਿਆਦਾ ਹੀ ਚੱਲ ਜਾਏਗਾ ਨਾ, ਇਹਨਾਂ ਤੇ ਬੂਰਾ ਆਉਣਾ ਹੈ। ਫੁੱਲ ਹੈਵੀ ਸੂਟ ਹੈ ਜੀ, ਹੈਵੀ ਸਟੱਫ ਹੈ ਇਹਦਾ, ਗਰਮ ਸੂਟ ਨੇ। ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਤਾਂ ਉਹੀ ਕਲਰ ਲੈਣਾ, ਉਹੀ ਡਿਜ਼ਾਈਨ ਲੈਣਾ, ਤਾਂ ਕਰਕੇ ਤੁਹਾਨੂੰ ਸੂਟ ਨਹੀਂ ਮਿਲ ਪਾਉਂਦਾ ਜੀ। ਅਗਰ ਤੁਸੀਂ, ਅਸੀਂ ਤੁਹਾਨੂੰ ਫੋਟੋ ਕਈ ਵਾਰੀ ਸ਼ੇਅਰ ਕਰ ਦਿੰਦੇ ਹਾਂ ਵੀ ਇਹ ਸੂਟ ਸਾਡੇ ਕੋਲ ਹੈਗਾ, ਉਹ ਹੈ ਨਹੀਂ ਆ, ਤਾਂ ਤੁਸੀਂ ਉਹਨਾਂ 'ਚੋਂ ਚੁਆਇਸ ਕਰ ਲਿਆ ਕਰੋ ਪਲੀਜ਼, ਫਿਰ ਤੁਹਾਨੂੰ ਸਭ ਨੂੰ ਸੂਟ ਮਿਲ ਜਾਂਦੇ ਆ। ਨਹੀਂ ਮੈਸੇਜ ਆਈ ਜਾਂਦੇ ਸਾਡੇ, ਸਾਨੂੰ ਤਾਂ ਕਦੇ ਸੂਟ ਹੀ ਨਹੀਂ ਮਿਲਦਾ ਹੈਗਾ। ਇਹਦਾ ਵੀ ਦੇਖੋ ਸ਼ਾਲ ਕਿੰਨਾ ਸੋਹਣਾ। ਠੀਕ ਹੈ ਜੀ, ਇਹ ਜਿਹੜਾ ਆਪਾਂ ਸਕਿਨ ਕਲਰ ਦਾ ਨੀਚੇ ਦੇਖਿਆ, ਸੇਮ ਉਹੀ ਡਿਜ਼ਾਈਨ ਆ, ਕਲਰ ਦਾ ਹੀ ਫਰਕ ਆ। ਇਹ ਹੈਗੇ ਨੇ ਸਾਰੇ ਸੂਟ ਦੋ ਹਜ਼ਾਰ ਦੇ, ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਜੀ। ਕਲਰ, ਡਿਜ਼ਾਈਨ, ਪ੍ਰਿੰਟ ਤੁਹਾਡੇ ਸਾਹਮਣੇ ਨੇ ਸਾਰੇ। ਤੇ ਪ੍ਰਾਈਸ ਹੈਗਾ ਇਹਨਾਂ ਸਾਰਿਆਂ ਦਾ ਦੋ ਹਜ਼ਾਰ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਸ਼ਿਪਿੰਗ ਇਹਨਾਂ ਦੀ ਤੁਸੀਂ ਦੋ ਹਜ਼ਾਰ ਅੱਸੀ ਪਵਾ ਦਿਓ ਬਿਨਾਂ ਪੁੱਛੇ ਤੋਂ ਸ਼ਿਪਿੰਗ ਕਿੰਨੀ ਹੋਏਗੀ, ਕਿਉਂਕਿ ਪੰਜਾਬ 'ਚ ਅੱਸੀ ਰੁਪੀਸ ਸੱਠ ਅੱਸੀ ਹੁੰਦੇ ਆ। ਇਹ ਸੂਟਾਂ ਦਾ ਥੋੜ੍ਹਾ ਜਿਹਾ weight heavy ਆ ਤਾਂ ਅੱਸੀ ਰੁਪੀਸ ਹੀ ਹੋਣਗੇ। ਪੰਜਾਬ ਦੇ ਵਿੱਚ ਸਾਰੇ ਤੁਸੀਂ ਦੋ ਹਜ਼ਾਰ ਅੱਸੀ ਪੇ ਕਰਵਾ ਕੇ ਇਹ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੁਹਾਡਾ ਵਿਲੇਜ ਏਰੀਆ ਜਾਂ ਸਿਟੀ ਦੇ ਵਿੱਚ ਆ, ਸਿਟੀ 'ਚ ਥੋੜ੍ਹਾ ਜਲਦੀ ਪਹੁੰਚ ਜਾਂਦਾ, ਵਿਲੇਜ ਏਰੀਆ ਦੇ ਵਿੱਚ ਵਨ ਵੀਕ ਲੱਗ ਜਾਂਦਾ ਤਕਰੀਬਨ। ਨੈਕ ਤੇ ਤੁਹਾਨੂੰ ਸਭ ਤੇ ਡਿਜ਼ਾਈਨ ਇੱਦਾਂ ਪੱਟੀ ਮਿਲੇਗੀ ਉਹ ਮਿਲੇਗੀ। ਇਹ ਐਡਜਸਟੇਬਲ ਹੈ, ਤੁਸੀਂ ਇਹਨੂੰ ਉਤਾਰ ਵੀ ਸਕਦੇ ਹੋ, ਲਗਾਣੀ ਹੈ ਤਾਂ ਸਾਈਡ ਤੇ ਕਰਕੇ ਲਗਾ ਸਕਦੇ ਹੋ। ਠੀਕ ਹੈ ਜੀ, ਕਲਰ, ਪ੍ਰਿੰਟ, ਡਿਜ਼ਾਈਨ ਇਹ ਸੇਮ ਹੀ ਹੈ ਇਹਦੇ ਵਿੱਚ। Second same colour, same design. ਤੇ ਪ੍ਰਾਈਸ ਹੈਗਾ ਜੀ ਇਹਨਾਂ ਸੂਟਾਂ ਦਾ ਦੋ ਹਜ਼ਾਰ। ਇਹ ਹੈਗਾ ਜੀ ਖਾਦੀ ਦੇ ਉੱਪਰ ਸੂਟ, ਇਹ ਵੂਲਨ ਖਾਦੀ ਆ। ਠੀਕ ਹੈ, ਇਹ ਤੁਸੀਂ ਪਹਿਲਾਂ ਵੀ ਦੇਖੇ ਹੋਣਗੇ ਸੂਟ ਵੀਡੀਓ ਦੇ ਵਿੱਚ, ਤੇ ਇਹ ਸੂਟ ਮੰਗਵਾਏ ਨੇ। ਹੁਣ ਮੈਨੂੰ ਇਹ ਨਹੀਂ ਯਾਦ ਹੈਗਾ ਕਿ ਕਿਸ ਨੰਬਰ ਤੋਂ ਮੈਨੂੰ ਇਹਨਾਂ ਦੀ ਬੁਕਿੰਗ ਆਈ ਸੀਗੀ। ਤੁਸੀਂ ਇਹ ਸੂਟ ਹੁਣ ਇਸ ਵੀਡੀਓ 'ਚ ਮੈਂ ਪਾਤੇ ਆ, ਦੇਖ ਸਕਦੇ ਹੋ, ਜਿਨ੍ਹਾਂ ਨੇ ਇਹ ਸੂਟ ਲੈਣੇ ਆ ਲੈ ਸਕਦੇ ਆ। ਨੈਕ ਤੇ ਪੱਟੀ ਆ, ਘੇਰੇ ਤੇ ਪੱਟੀ ਆ ਜੀ ਸੇਮ, ਤੇ ਬੈਕ ਸਾਈਡ ਤੇ ਤੁਹਾਨੂੰ ਲੇਸਿਸ ਦਿੱਤੀਆਂ ਹੋਈਆਂ ਐਕਸਟਰਾ। ਤੇ ਨਾਲ ਹੈਗੇ ਨੇ ਜੀ ਇਹਨਾਂ ਦੇ ਚੈੱਕ ਵਾਲੇ ਸ਼ਾਲ।
ਬਹੁਤ ਡਿਮਾਂਡ ਤੇ ਰਿਹਾ ਇਹ ਵਾਲਾ ਸੂਟ ਵੀ। ਸ਼ਾਲ ਪਿਓਰ ਵੂਲਨ ਤੇ ਆ। ਜ਼ਰੂਰੀ ਨਹੀਂ ਤੁਸੀਂ ਇਸੇ ਸੂਟ ਦੇ ਨਾਲ ਲੈਣਾ ਇਹਨੂੰ, ਤੁਸੀਂ ਕਿਸੇ ਵੀ ਸੂਟ ਦੇ ਨਾਲ ਵੈਸੇ ਵੀ ਕੈਰੀ ਕਰ ਸਕਦੇ ਹੋ। ਸੇਮ ਦੇ ਵਿੱਚ ਹੀ ਹੈਗਾ ਜੀ ਸੂਟ ਦਾ ਤਾਂ ਸੇਮ ਹੀ ਕਲਰ ਆ, ਜਸਟ ਸ਼ਾਲ ਦਾ ਕਲਰ ਜਿਹੜਾ ਮਹਿੰਦੀ ਆ, ਉਹਦਾ ਕਲਰ ਚੇਂਜ ਹੋ ਜਾਏਗਾ ਮੈਰੂਨ ਦੇ ਵਿੱਚ। ਇਹ ਹੈਗੇ ਨੇ ਸਾਰੇ ਅਠਾਈ ਸੌ ਪੰਜਾਹ ਵਾਲੇ ਸੂਟ, ਅਠਾਈ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਆ ਜੀ। ਸ਼ਿਪਿੰਗ ਇਹਨਾਂ ਦੀ ਵੀ ਅਲੱਗ ਤੋਂ ਰਹੇਗੀ, ਠੀਕ ਹੈ। ਇਹ ਹੈਗਾ ਕੋਟਰਾਈ ਦੇ ਵਿੱਚ ਸੂਟ। ਇਹ ਸਾਰੇ ਪੰਜ ਪੰਜ ਮੀਟਰ ਦੇ ਸੂਟ ਨੇ। ਇਹ ਮੈਰੂਨ ਕਲਰ ਦੀ ਕੋਟਰਾਈ ਆ। ਇਹ ਬ੍ਰਾਂਡਡ ਨੇ ਜੀ ਸਾਰੇ ਸੂਟ ਇਹ, ਠੀਕ ਹੈ। ਠੀਕ ਹੈ ਜੀ। ਇਹ ਜਿਹੜੇ ਸ਼ਾਲ ਨੇ ਇਹ ਪਿਓਰ ਦੇ ਨੇ ਬਿਲਕੁਲ, ਬਹੁਤ ਜ਼ਿਆਦਾ ਲਾਈਟ weight। ਇਹ ਜਿਹੜੇ ਫੁੰਮਣ ਵਾਲੇ ਸ਼ਾਲ ਹੁੰਦੇ ਸੀਗੇ ਉਹ ਵਾਲੀ ਹੈ। ਪਿਓਰ ਵੂਲ ਦੇ ਵਿੱਚ ਹੈ ਜੀ, ਪਿਓਰ ਦੇ ਵਿੱਚ, ਇਹ ਵੂਲਨ ਦੇ ਵਿੱਚ ਨੇ, ਠੀਕ ਹੈ। ਮੈਰੂਨ ਦੇ ਨਾਲ ਹੀ ਸਕਿਨ ਕਲਰ ਦਾ ਸ਼ਾਲ ਆ। ਨੈਕਸਟ ਆ ਗਿਆ ਜੀ, ਇਹ ਬਹੁਤ ਹੈਵੀ ਪਸ਼ਮੀਨਾ ਹੈ, ਬਹੁਤ ਹੈਵੀ ਪਸ਼ਮੀਨਾ ਹੈ। ਅੰਦਰਲੇ ਸਾਈਡ ਤੋਂ ਇਹ ਰਹੇਗਾ ਜੀ ਸਾਰਾ ਇਦਾਂ ਗਰਮ, ਇਹ ਗਰਮ ਹੈ ਅੰਦਰਲੀ ਸਾਈਡ ਤੋਂ ਜਿਹੜਾ ਇਹਦਾ ਸਟੱਫ ਆ। ਘੇਰੇ ਤੇ ਤੁਹਾਨੂੰ ਇਹਦੀ ਪੱਟੀ ਮਿਲ ਜਾਏਗੀ ਜੀ, ਨੈਕ ਤੇ ਵੀ ਪ੍ਰੋਪਰ ਬਾਰਡਰ ਇਦਾਂ ਪੱਟੀ ਮਿਲੇਗੀ। ਤੇ ਇਹ ਹੈਗਾ ਜੀ ਇਹਦਾ ਸ਼ਾਲ। ਲੰਮੇ ਚੌੜੇ ਨੇ ਸਭ ਦੇ ਸ਼ਾਲ ਇਹਨਾਂ ਦੇ, ਇਦਾਂ ਕੰਟਰਾਸਟ ਵਿੱਚ ਰਹਿਣਗੇ। ਅਠਾਈ ਸੌ ਪੰਜਾਹ ਇਹਨਾਂ ਦਾ ਵਿਦਆਊਟ ਸ਼ਿਪਿੰਗ ਪ੍ਰਾਈਸ ਹੈ ਜੀ। ਇਹਦੇ ਵੀ ਮੈਰੂਨ ਕਲਰ ਦੇ ਨਾਲ ਬਲੈਕ ਕਲਰ ਦਾ ਕੰਟਰਾਸਟ ਹੈ। ਇਹ ਪਸ਼ਮ ਦਾ ਸ਼ਾਲ ਹੈ, ਬਹੁਤ ਸੋਹਣਾ, ਨਿੱਘੇ ਸ਼ਾਲ ਨੇ ਇਹ ਸਾਰੇ ਗਰਮ ਐਦਾਂ। ਇੱਕ ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ ਜੀ ਬਲੈਕ ਦੇ ਨਾਲ ਫਰੋਜ਼ੀ ਕਲਰ। ਇਹ ਗ੍ਰੀਨ ਫਰੋਜ਼ੀ ਦਾ ਬਹੁਤ ਸੋਹਣਾ ਕਲਰ ਹੈ। ਇਹ ਵੀ ਪਸ਼ਮ ਦੇ ਉੱਪਰ ਹੈ ਜੀ ਸ਼ਾਲ। ਹਾਂਜੀ, ਇੱਕ ਸੂਟ ਮੈਂ ਇਹ ਪਾਏ ਸੀਗੇ, ਇੱਕ ਹਜ਼ਾਰ ਦਾ ਸੂਟ ਪਾਇਆ ਸੀਗਾ, ਡਿਸਕਾਊਂਟ ਦੇ ਵਿੱਚ ਪਾਈ ਸੀ ਉਸ ਟਾਈਮ, ਵੈਸੇ ਬਾਰਾਂ ਸੌ ਇਹਦਾ ਪ੍ਰਾਈਸ ਆ ਜੀ। ਇਹ ਸਿੰਗਲ ਕਲਰ ਮੇਰੇ ਕੋਲ ਪਿਆ ਤੇ ਪਲੇਨ ਆ ਸੂਟ ਇਹ, ਹਲਕਾ ਜਿਹਾ ਚੈੱਕ ਹੈ ਵਿੱਚ ਇਹਦੇ। ਵੈਸੇ ਤੁਸੀਂ ਦੇਖਿਆ ਹੋਵੇਗਾ ਏਕੇ ਟੈਕਸ ਦੇ ਸੂਟ ਨੇ ਮੇਰੇ ਬਹੁਤ ਜ਼ਿਆਦਾ ਇਹਨਾਂ ਦੀ ਸੇਲ ਹੋਈ ਸੀਗੀ। ਤੇ ਇਹ ਸੂਟ ਆ ਜੀ ਇੱਕ ਸਿੰਗਲ ਰੈੱਡ ਕਲਰ ਦਾ ਰਹਿ ਗਿਆ ਮੇਰੇ ਕੋਲ, ਇੱਕ ਹਜ਼ਾਰ ਦਾ ਸੂਟ ਹੈ ਇਹ। ਤੇ ਇਹ ਤੁਸੀਂ ਰਾਮਟੈਕਸ ਦੇ ਸੂਟ ਦੇਖੇ ਸੀ, ਮੇਰੇ ਕੋਲ ਕਾਫੀ ਸਾਰੇ ਕਲਰ ਆਪਸ਼ਨ ਸੀ ਇਹਨਾਂ ਦੇ ਵਿੱਚ। ਪ੍ਰਿੰਟ ਸੂਟ ਨੇ ਜੀ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਦੋ ਹਜ਼ਾਰ ਦਾ ਸੂਟ ਆ। ਇਹਦੇ ਵਿੱਚ ਮੇਰੇ ਕੋਲ ਦੋ ਜਾਂ ਤਿੰਨ ਸੂਟ ਰਹਿ ਗਏ ਆ, ਇਹ ਸੇਮ ਹੀ ਵਾਈਨ ਕਲਰ 'ਚ, ਬਾਕੀ ਸਾਰੇ ਕਲਰ ਸੋਲਡ ਆਊਟ ਨੇ। ਤੁਸੀਂ ਇਹ ਚੋਂ ਦੇਖ ਸਕਦੇ ਹੋ ਜੀ, ਇਹ ਦੋ ਹਜ਼ਾਰ ਦਾ ਸੂਟ ਆ। ਤੇ ਬਾਕੀ ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਵਿਦਆਊਟ ਦੁਪੱਟਾ ਪਿਓਰ ਪਸ਼ਮੀਨੇ ਦਾ ਸੂਟ ਆ। ਘੇਰੇ ਤੇ ਵਰਕ ਆ ਇਸ ਤੇ, ਤੇ ਇਹ ਬਾਜੂ ਤੇ ਪ੍ਰੋਪਰ ਵਰਕ ਆਏਗਾ ਜੀ। ਇਸ ਸੂਟ ਦਾ ਬੱਤੀ ਸੌ ਪ੍ਰਾਈਸ ਆ, ਠੀਕ ਹੈ ਜੀ। ਸ਼ਾਲ ਤੁਹਾਡੇ ਕੋਲ ਹੋਣਗੇ, ਰਾਮਟੈਕਸ ਦੇ ਇਹਨਾਂ ਨੂੰ ਪਸ਼ਮੀਨਾ ਲਾਇਆ ਹੋਇਆ, ਬਹੁਤ ਵਧੀਆ। ਤੇ ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲ ਜਾਏਗਾ। ਇਹ ਪਿਓਰ ਪਸ਼ਮੀਨੇ ਨੇ ਜਿਹੜੇ, ਇਹਨਾਂ ਦਾ ਸਟੱਫ ਆ ਉਹ ਬਹੁਤ ਜ਼ਿਆਦਾ ਫਾਈਨ ਆ, ਠੀਕ ਹੈ। ਇਹਦਾ ਵੀ ਘੇਰਾ ਬਣਾਇਆ ਹੋਇਆ ਬਹੁਤ ਯੂਨੀਕ ਜਿਹਾ। ਇਹਦਾ ਤਿੰਨ ਹਜ਼ਾਰ ਪ੍ਰਾਈਸ ਆ ਜੀ ਸੂਟ ਦਾ ਵਰਕ ਦੇ ਨਾਲ। ਤੇ ਇੱਕ ਅਸੀਂ ਆਰੀ ਵਰਕ ਤੇ ਰੈਡੀ ਕਰਾਇਆ ਹੋਇਆ ਪਿਓਰ ਪਸ਼ਮੀਨੇ ਦਾ ਸੂਟ ਮਸਟਰਡ ਕਲਰ ਦੇ ਉੱਪਰ। ਇਹ ਆਰੀ ਵਰਕ ਤੇ ਰੈਡੀ ਕੀਤਾ ਹੋਇਆ ਸੂਟ ਆ, ਠੀਕ ਹੈ ਜੀ। ਇਹਦਾ ਅਠੱਤੀ ਸੌ ਪ੍ਰਾਈਸ ਆ ਸੂਟ ਦਾ ਵਿਦਆਊਟ ਵਰਕ। ਤੇ ਇੱਕ ਸੂਟ ਇਹ ਵੀ ਆ ਆਰੀ ਵਰਕ ਦੇ ਉੱਪਰ, ਇਹ ਵੀ ਅਠੱਤੀ ਸੌ ਦਾ। ਇਹਦੀ ਵੈਸੇ ਮੈਨੂੰ ਫੋਟੋਜ਼ ਕਾਫੀ ਸਾਰੀਆਂ ਆਈਆਂ, ਮੈਂ ਪਹਿਲਾਂ ਵੀ ਵੀਡੀਓ 'ਚ ਪਾਇਆ ਸੀਗਾ ਇਹ, ਪਰ ਹੁਣ ਇਹ ਪਤਾ ਨਹੀਂ ਕਿੱਦਾਂ ਬਾਈ ਮਿਸਟੇਕ ਮੇਰੇ ਤੋਂ ਇਹਦੀ ਬੁਕਿੰਗ ਨਹੀਂ ਲਈ ਗਈ। ਤੁਸੀਂ ਇਹ ਸੂਟ ਵੀ ਦੇਖ ਸਕਦੇ ਹੋ। ਇਹ ਵਿਦਆਊਟ ਦੁਪੱਟਾ ਆਰੀ ਵਰਕ ਦੇ ਉੱਪਰ ਅਠੱਤੀ ਸੌ ਦਾ ਸੂਟ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਇੱਕ ਮਿੰਟ, ਇੱਕ ਸੂਟ ਇਹ ਅਸੀਂ ਜਾਰਜੱਟ ਤੇ ਸੂਟ ਰੈਡੀ ਕੀਤਾ। ਜਦੋਂ ਵੀ ਅਸੀਂ ਡਿਸਪਲੇ ਕਰਦੇ ਹਾਂ, ਨਾਲ ਦੀ ਨਾਲ ਸੂਟ ਸੇਲ ਹੋ ਜਾਂਦਾ ਇਹ। ਤੁਸੀਂ ਕੁਛ ਇੱਦਾਂ ਦਾ ਪਾਉਣਾ ਚਾਹੁੰਦੇ ਹੋ, ਇੱਦਾਂ ਦਾ ਵੀ ਪਾ ਸਕਦੇ ਹੋ। ਪਚਵੰਜਾ ਸੌ ਪ੍ਰਾਈਸ ਆ ਜੀ। ਇਹ ਹੈਗਾ ਜਾਰਜੱਟ ਦੇ ਉੱਪਰ, ਠੀਕ ਹੈ। ਤੇ ਸਾਈਡ ਤੇ ਬਾਜੂ ਨੇ ਇਸ ਦੀਆਂ, ਤੇ ਇਹ ਹੈਗੀ ਹੈ ਜਿਹਦੀ ਸਲਵਾਰ ਜਾਰਜੱਟ ਦੀ ਉਹ, ਤੇ ਜਾਰਜ ਪਿਓਰ ਚਿਨੌਨ ਸ਼ਿਫੋਨ ਦਾ ਹੈਗਾ ਇਹਦਾ ਦੁਪੱਟਾ। ਇਹ ਐਦਾਂ ਟਾਈ ਐਂਡ ਡਾਈ 'ਚ ਸਲਵਾਰ ਤੇ ਦਾ ਦੁਪੱਟਾ ਡਾਈ ਕਰਵਾਇਆ ਹੋਇਆ, ਤੇ ਇਹ ਸੂਟ ਤੇ ਵਰਕ ਕੀਤਾ ਹੋਇਆ। ਪਚਵੰਜਾ ਸੌ ਇਸ ਸੂਟ ਦੇ ਪ੍ਰਾਈਸ ਕੋਸਟ ਕਰਦੀ ਆ। ਬਾਕੀ ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਕਸਟਮਾਈਜ਼ ਕਰਵਾਉਣਾ, ਉਹਨਾਂ ਨੇ ਪਲੀਜ਼ ਜਿਨ੍ਹਾਂ ਨੇ ਕਰਵਾਉਣਾ ਉਹੀ ਫੋਟੋ ਪਾਇਓ, ਕਿਉਂਕਿ ਬਹੁਤ ਸਾਰੀਆਂ ਫੋਟੋ ਆਉਂਦੀਆਂ, ਇੱਧਰੋਂ ਉੱਧਰੋਂ ਰੇਟ ਪਤਾ ਕਰੀ ਜਾਂਦੇ ਹੋ ਤੇ ਬਣਵਾਉਂਦੇ ਹੈ ਨਹੀਂ ਹੈ ਕਈ, ਫਿਰ ਉੱਦਾਂ ਦੱਸਣ 'ਚ ਟਾਈਮ ਬਹੁਤ ਜ਼ਿਆਦਾ ਵੇਸਟ ਹੋ ਜਾਂਦਾ। ਜਿਨ੍ਹਾਂ ਨੇ ਬਣਵਾਉਣੇ ਨੇ ਤਾਂ ਉਹੀ ਫੋਟੋਆਂ ਭੇਜਿਆ ਕਰੋ ਪਲੀਜ਼। ਤੇ ਬਾਕੀ ਅਸੀਂ ਹੈਂਡ ਵਰਕ ਵੀ ਰੈਡੀ ਕਰਵਾਉਂਦੇ ਹਾਂ, ਮਸ਼ੀਨ ਵਰਕ ਵੀ, ਜੋ ਵੀ ਤੁਹਾਡੀ ਮਤਲਬ ਕਿ ਚੁਆਇਸ ਤੁਹਾਡੇ, ਤੁਸੀਂ ਜਿੱਦਾਂ ਦਾ ਵੀ ਕਹਿੰਦੇ ਹੋ, ਅਸੀਂ ਉੱਦਾਂ ਦਾ ਸੂਟ ਤੁਹਾਨੂੰ ਬਣਾ ਕੇ ਭੇਜ ਦਿੰਦੇ ਹਾਂ। ਡਰੈਸ ਮਟੀਰੀਅਲ ਆ, ਸੂਟਸ ਨੇ, ਜੋ ਵੀ ਫੁਲਕਾਰੀ ਸੂਟ ਨੇ, ਲਹਿੰਗਾ ਸੂਟ ਨੇ। ਤੇ ਅੱਜ ਵਾਲੀ ਵੀਡੀਓ 'ਚ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਉਹਨਾਂ ਦੀ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਟਾਈਮ ਦਿੱਤਾ ਤੁਹਾਡਾ। ਵੀਡੀਓ ਦੇਖਣ ਲਈ ਵੀ thank you, ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਉਹਦੇ ਲਈ ਵੀ thank you so much, thank you.